ਇਸ ਸਮੇਂ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਪਏ। ਤੁਹਾਨੂੰ ਦੱਸ, ਜ਼ਿਲ੍ਹਾ ਪ੍ਰੀਸ਼ਦ ਦੇ ਚੁਣਾਵਾਂ ਦਾ ਜਿਹੜਾ ਬਿਗਲ ਭਖ ਚੁੱਕਿਆ, ਪਰ ਉੱਥੇ ਜੇ ਗੱਲ ਕਰਾਂਗੇ ਅਦਰ ਪਾਰਟੀਆਂ ਦੇ ਪਾਸੋਂ ਅੱਜ ਆ ਕੇ ਜਿਹੜਾ ਆਪਣੇ ਨੋਮੀਨੇਸ਼ਨ ਦੀ ਫਾਈਲਾਂ ਭਰੀਆਂ ਗਈਆਂ, ਪਰ ਉੱਥੇ ਜੇ ਗੱਲ ਕਰਾਂਗੇ ਆਮ ਆਦਮੀ ਪਾਰਟੀ ਵੱਲੋਂ ਵੀ ਅੱਜ ਆਪਣੀਆਂ ਨੋਮੀਨੇਸ਼ਨ ਦੀ ਫਾਈਲਾਂ ਇਹ ਭਰੀਆਂ ਗਈਆਂ, ਪਰ ਜਿੱਥੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਏ ਤੇ ਪੰਜਾਬ ਵਾਈਸ ਪ੍ਰਧਾਨ ਸਵਰਨ ਸਲਾਰੀਆ ਹੋਣ ਦੇ ਨਾਲ ਆ ਕੇ ਇੱਥੇ ਕੈਂਡੀਡੇਟਾਂ ਵੱਲੋਂ ਫਾਈਲਾਂ ਭਰੀਆਂ ਗਈਆਂ, ਪਰ ਉਹਨਾਂ ਵੱਡੀ ਹਜੂਮ ਦੇ ਨਾਲ ਆ ਕੇ ਇੱਥੇ ਆਪਣੀਆਂ ਫਾਈਲਾਂ ਭਰੀਆਂ ਗਈਆਂ ਹੈ। ਉੱਥੇ ਵੀ ਜੇ ਗੱਲ ਕਰਾਂਗੇ ਪਰ ਅਦਰ ਪਾਰਟੀਆਂ ਪਾਸੋਂ ਵੀ ਜਿਹੜੀ ਅੱਜ ਫਾਈਲਾਂ ਭਰੀਆਂ ਗਈਆਂ ਹੈ। ਆਮ ਆਦਮੀ ਪਾਰਟੀ ਵੱਲੋਂ ਅੱਜ ਨੋਮੀਨੇਸ਼ਨ ਦੀ ਫਾਈਲਾਂ ਵੀ ਭਰੀ ਗਈਆਂ, ਜਿੱਥੇ ਮੰਤਰੀ ਲਾਲ ਚੰਦ ਕਟਾਰੂਚੱਕ ਹੋਣਾਂ ਵੱਲੋਂ ਜ਼ਿਲ੍ਹਾ ਪ੍ਰਧਾਨ ਜਿਹੜੇ ਇੱਥੇ ਮੌਕੇ ਤੇ ਪਹੁੰਚੇ ਸੀ, ਜਿਨ੍ਹਾਂ ਵੱਲੋਂ ਅੱਜ ਕੈਂਡੀਡੇਟਾਂ ਦੀ ਜਿਹੜੀ ਅੱਜ ਫਾਈਲਾਂ ਭਰੀਆਂ ਗਈਆਂ, ਪਰ ਉੱਥੇ ਜੇ ਕੈਂਡੀਡੇਟਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਪਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜੇ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਆਧਾਰ ਨਾਲ ਸਾਨੂੰ ਜਿਹੜੀ ਵੋਟਾਂ ਮਿਲਣਗੀਆਂ। ਚਲੋ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹੋਣ ਦੇ ਨਾਲ ਤੇ ਜਿਹੜੇ ਇੱਥੇ ਕੈਂਡੀਡੇਟਾਂ ਨਾਲ ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHALPUNJAB DEE, Pathankot.
ਵੈਸੇ ਵੋਟ ਚੋਰੀ ਕਰਨ ਵਾਲੇ ਲੋਕਾਂ ਨੂੰ ਤੇ ਰਾਈਟ ਕੋਈ ਨਹੀਂ ਹੈਗਾ ਵੀ ਉਹ ਨਿਸ਼ਪਕਸ਼ ਚੁਣਾਵ ਦੀ ਕੋਈ ਐਲੀਗੇਸ਼ਨ ਲਾਉਣ। ਜੋ ਦੇਸ਼ ਦੇ ਅੰਦਰ ਬੀਜੇਪੀ ਨੇ ਲੋਕਤੰਤਰ ਦਾ ਘਾਣ ਕੀਤਾ, ਜਿਵੇਂ ਵੋਟ ਚੋਰੀ ਦਾ ਅੱਜ ਬੱਚਾ ਬੱਚਾ ਇਹਦੀ ਜ਼ੁਬਾਨ ਦੇ ਉੱਤੇ ਭਾਜਪਾ ਜਿਹੜੀ ਉਹ ਕਰ ਰਹੀ ਹੈ, ਸੋ ਉਹਦਾ ਪ੍ਰਗਟਾਵਾ ਵੀ ਬਹੁਤ ਸਾਰੇ ਸਟੇਟਾਂ ਦੇ ਅੰਦਰ ਚੋਣਾਂ 'ਚ ਹੋਇਆ। ਲੇਕਿਨ ਅਸੀਂ ਇਹ ਬਾਂਹ ਖੜੀ ਕਰਕੇ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਵਾਲੇ ਕਿ ਜਿਹੜੀਆਂ ਇਸ ਤੋਂ ਪਹਿਲੋਂ ਪੰਚਾਇਤਾਂ ਦੀਆਂ ਚੋਣਾਂ ਹੋਈਆਂ, ਜ਼ਿਲ੍ਹਾ ਪਠਾਨਕੋਟ ਦੇ ਅੰਦਰ ਇਤਿਹਾਸ ਦੇ ਅੰਦਰ ਪਹਿਲੀ ਵਾਰ ਆ ਵੀ ਇੱਕ ਵੀ ਐਪਲੀਕੇਸ਼ਨ ਕਿਸੇ ਵਿਰੋਧੀ ਪਾਰਟੀ ਦੇ ਬੰਦੇ ਦੀ ਨਹੀਂ ਕੱਟੀ ਗਈ। ਸੋ ਚਾਹੇ ਰਾਜ ਕਾਂਗਰਸ ਦਾ ਦੇਖ ਲਓ, ਚਾਹੇ ਰਾਜ ਬੀਜੇਪੀ ਦਾ ਦੇਖ ਲਓ, ਲੋਕਤੰਤਰ ਦੀਆਂ ਧੱਜੀਆਂ ਉੱਡਦੀਆਂ ਰਹੀਆਂ ਨੇ, ਵੋਟ ਚੋਰੀ ਹੁੰਦੀ ਰਹੀ ਹੈ, ਵੋਟ ਕੈਪਚਰਿੰਗ ਹੁੰਦੀ ਰਹੀ ਹੈ। ਇਹ ਅਸੀਂ ਅੱਜ ਖੁਸ਼ੀ ਨਾਲ ਕਹਿ ਸਕਦੇ ਹਾਂ ਕਿ ਜਿਹੜੀ ਸਾਡੇ ਸੰਵਿਧਾਨ ਦੀ ਪ੍ਰਸਤਾਵਨਾ ਹੈ ਕਿ ਲੋਕਤੰਤਰ ਮਜ਼ਬੂਤ ਹੋਵੇ, ਲੋਕਾਂ ਨੂੰ ਵੋਟ ਭੈ ਮੁਕਤ ਪਾਉਣ ਦਾ ਮੌਕਾ ਮਿਲੇ, ਉਹ ਅਸੀਂ ਲਾਗੂ ਕੀਤਾ। ਸੋ ਮੈਂ ਹੁਣ ਵੀ ਕਹਿਣਾ ਚਾਹੁੰਦਾ ਕਿ ਇੱਕ ਵੀ ਦਰਖਾਸਤ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਚੋਣਾਂ ਦੇ ਅੰਦਰ ਕਿਸੇ ਵੀ ਵਿਰੋਧੀ ਦੀ ਨਹੀਂ ਕੱਟੀ ਜਾਊਗੀ। ਅਸੀਂ ਬਾਂਹ ਖੜੀ ਕਰਕੇ ਕਹਿ ਰਹੇ ਹਾਂ, ਇਹ ਕੰਮ ਪਿਛਲੀਆਂ ਸਰਕਾਰਾਂ ਕਰਦੀਆਂ ਤੇ ਸ਼ਾਇਦ ਸਾਨੂੰ ਅੱਜ ਇਹ ਮੌਕਾ ਨਾ ਮਿਲਦਾ। ਸੋ ਹੁਣ ਵੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਚੱਲ ਰਹੀਆਂ, ਅਸੀਂ ਟਰਾਂਸਪੇਰੈਂਸੀ ਨਾਲ ਚੋਣ ਪ੍ਰਕਿਰਿਆ ਪੂਰੀ ਮੁਕੰਮਲ ਕਰਾਂਗੇ। ਵਿਰੋਧੀਆਂ ਨੂੰ ਵੀ ਪੂਰਾ ਰਾਈਟ ਹੈ, ਉਹ ਆਪਣੀ ਗੱਲ ਰੱਖਣ, ਆਪਣੀਆਂ ਚੋਣਾਂ ਲੜਨ। ਔਰ ਮੈਂ ਅੱਜ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਲੰਬੇ ਅਰਸੇ ਤੋਂ ਬਾਅਦ ਜਿਹੜਾ ਲੋਕਾਂ ਨੂੰ ਭੈ ਮੁਕਤ ਤੇ ਜਿਹੜਾ ਇੱਕ ਸਾਫ਼ ਸੁਥਰਾ ਵਾਤਾਵਰਨ ਮਿਲਿਆ ਵੋਟਾਂ ਪਾਉਣ ਦੇ ਲਈ, ਉਹ ਕਾਇਮ ਰੱਖਾਂਗੇ। ਤੇ ਮੈਂ ਜ਼ਰੂਰ ਇਹ ਬੇਨਤੀ ਕਰਨੀ ਚਾਹੁੰਦਾ ਵਿਰੋਧੀਆਂ ਨੂੰ ਵੀ, ਰਵਾਇਤੀ ਪਾਰਟੀਆਂ ਨੂੰ ਵੀ, ਕਿ ਬਿਨਾਂ ਨਸ਼ਿਆਂ ਤੋਂ, ਬਿਨਾਂ ਭੈ ਤੋਂ ਜਿਹੜੀ ਆ ਉਹ ਤੁਸੀਂ ਆ ਲੋਕਾਂ ਦੇ ਅੰਦਰ ਚੋਣ ਮੁਹਿੰਮ ਜਿਹੜੀ ਆ ਚਲਾਓ। ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਨਸ਼ਾ ਮੁਕਤ, ਭੈ ਮੁਕਤ ਜਿਹੜੀ ਆ ਚੋਣ ਜਿਹੜੀ ਮੁਹਿੰਮ ਜਿਹੜੀ ਆ ਜ਼ਿਲ੍ਹਾ ਪਠਾਨਕੋਟ ਦੇ ਅੰਦਰ, ਭੋਏ ਦੇ ਅੰਦਰ ਬਣਾਵਾਂਗੇ।
27 ਦਾ।
ਨਹੀਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਔਰ ਬਲਾਕ ਸੰਮਤੀ ਦੀਆਂ ਚੋਣਾਂ ਸਰਕਾਰ ਦੀ 4 ਸਾਲਾਂ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹਦੇ ਆਧਾਰ ਤੇ ਪੈਣਗੀਆਂ। ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਮਿਲ ਰਹੀਆਂ ਨੇ ਬਿਨਾਂ ਪੱਖਪਾਤ ਤੋਂ, ਬਿਨਾਂ ਪੈਸੇ ਤੋਂ, ਜਿਸ ਤਰ੍ਹਾਂ ਇਨਫਰਾਸਟ੍ਰਕਚਰ ਬਣ ਰਿਹਾ ਸਾਰੇ ਪੰਜਾਬ ਦੇ ਅੰਦਰ, ਹਲਕੇ ਭੋਏ ਦੇ ਅੰਦਰ, ਪਠਾਨਕੋਟ ਦੇ ਵਿੱਚ ਸੜਕਾਂ ਦਾ ਜਾਲ ਵਸਾਇਆ ਜਾ ਰਿਹਾ। 20-20 ਸਾਲਾਂ ਤੋਂ ਸੜਕਾਂ ਜਿਨ੍ਹਾਂ ਦੇ ਉੱਤੇ ਲੁੱਕ ਦੇਖਣੀ ਚਾਹੁੰਦੇ ਸੀਗੇ ਲੋਕ ਵੀ ਲੁੱਕ ਕਦੋਂ ਪਊਗੀ, ਅੱਜ ਉਹ ਸੜਕਾਂ ਨਾ ਕੇਵਲ ਬਣ ਰਹੀਆਂ ਨੇ, ਬਲਕਿ 16 ਫੁੱਟ ਚੌੜਾ, 18 ਫੁੱਟ ਵੀ ਚੌੜੀਆਂ ਹੋ ਰਹੀਆਂ ਨੇ। ਸੋ 30 ਸਟੇਡੀਅਮ ਹਲਕੇ ਭੋਏ ਦੇ ਅੰਦਰ ਜਿਹੜੇ ਆ, 30-30 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਨ੍ਹਾਂ ਦਾ ਕੰਮ ਚੱਲ ਰਿਹਾ, 10 ਕਰੋੜ ਰੁਪਈਆ ਜਿਹੜਾ ਆ ਉਹ ਵੀ ਸਾਡੇ ਹਲਕੇ ਨੂੰ ਤੇ ਲਗਭਗ 16 ਕਰੋੜ ਰੁਪਈਆ ਸਾਰੇ ਜ਼ਿਲ੍ਹੇ ਨੂੰ ਆਇਆ। ਸੋ ਇਹਦੇ ਨਾਲ ਨਾਲ 100 ਕਰੋੜ ਰੁਪਇਆ ਜਿਹੜਾ ਸਾਡੇ ਜ਼ਿਲ੍ਹੇ ਨੂੰ ਮਿਲਿਆ, ਜਿਹੜਾ ਬੱਤੀ ਨੂੰ ਅਸੀਂ ਲਾਈਟ ਨੂੰ ਅਪਡੇਟ ਕਰਨਾ, ਉਹਨੂੰ ਚੁਸਤ ਦਰੁਸਤ ਕਰਨਾ, ਉਹਦੇ ਲਈ 11 ਫੀਡਰ ਨਵੇਂ ਹਲਕੇ ਭੋਏ 'ਚ ਬਣ ਰਹੇ ਆ ਤੇ ਲਗਭਗ ਇੰਨੇ ਫੀਡਰ ਸਾਰੇ ਜ਼ਿਲ੍ਹੇ ਦੇ ਵਿੱਚ ਬਣ ਰਹੇ ਆ। ਸੋ ਅੱਜ ਕੰਮ ਦੇ ਆਧਾਰ ਤੇ ਵਿਰੋਧੀਆਂ ਦੀ ਜ਼ਬਾਨ ਬੰਦ ਆ, ਕੋਈ ਮੁਕਾਬਲਾ ਨਹੀਂ। ਅਸੀਂ ਲੋਕਾਂ ਨੂੰ ਬੇਨਤੀ ਕਰਾਂਗੇ, ਮੁੱਦਿਆਂ ਦੇ ਆਧਾਰ ਤੇ ਚੋਣਾਂ ਲੜਾਂਗੇ, ਮੁੱਦਿਆਂ ਲਈ ਮੈਦਾਨ 'ਚ ਆਓ। ਤੇ ਅਸੀਂ ਫੇਰ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਭੈ ਮੁਕਤ ਔਰ ਸਾਫ਼ ਸੁਥਰਾ ਜਿਹੜਾ ਇਲੈਕਸ਼ਨ ਅਸੀਂ ਕਰਾਵਾਂਗੇ। ਹਰੇਕ ਵੋਟਰ ਨੂੰ ਫਰੀਡਮ ਹੋਏਗੀ ਕਿ ਉਹ ਆਪਣਾ ਵੋਟ ਵੀ ਇਸਤੇਮਾਲ ਕਰੇ, ਆਪਣੇ ਜਿਹੜੇ ਆ ਉਹ ਜਿਹੜੇ ਨੁਮਾਇੰਦੇ ਨੂੰ ਵੀ ਚੁਣੇ। ਸੋ ਆਮ ਆਦਮੀ ਪਾਰਟੀ ਦੇ ਸਾਰੇ ਅੱਜ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ, ਗਰੋਟੇ ਤੋਂ ਭੁਪਿੰਦਰ ਸਿੰਘ ਮੁੰਨਾ ਜੀ, ਤਾਰਾਗੜ੍ਹ ਤੋਂ ਗੁਰਪ੍ਰੀਤ ਕੌਰ, ਭੋਆ ਰਿਜ਼ਰਵ ਤੋਂ ਅਸ਼ਵਨੀ ਕੁਮਾਰ ਜਿਹੜੇ ਗੋਬਿੰਦਸਰ ਦੇ ਸਰਪੰਚ ਨੇ, ਔਰ ਤਲੂਰ ਤੋਂ ਸਾਡੀ ਕਿਰਨ ਕੁਮਾਰੀ, ਛੋਟੀ ਬੇਟੀ ਸਾਡੀ, ਔਰ ਇਸੇ ਤਰ੍ਹਾਂ ਨਿਤਿਨ ਠਾਕੁਰ ਜਿਹੜੇ <clears throat> ਰੋਡ ਮਹਿਰਾ ਤੋਂ ਚੋਣ ਲੜ ਰਹੇ ਆ। ਸੋ ਸਭ ਲੋਕਾਂ ਨੂੰ ਬੇਨਤੀ ਆ ਕਿ ਤੁਹਾਡੇ ਬੱਚੇ ਨੇ, ਤੁਹਾਡੇ ਪਰਿਵਾਰਾਂ ਚੋਂ ਆ, ਅਸੀਂ ਤੁਹਾਡੇ ਵਿੱਚੋਂ ਹੀ ਆ, ਤਗੜੇ ਹੋ ਕੇ ਵੋਟਾਂ ਪਾਓ ਤੇ ਇੱਕ ਵਾਰ ਇਹ ਚੋਣਾਂ ਦੇ ਅੰਦਰ ਇੱਕ ਵਾਰ ਫੇਰ ਜਿਹੜਾ ਗੁੱਡ ਗਵਰਨੈਂਸ ਹੈ, ਲੋਕਾਂ ਦੇ ਪੱਖ ਦੀਆਂ ਨੀਤੀਆਂ ਬਣਾਉਣ ਵਾਲੀ ਸਰਕਾਰ ਹੈ। ਅੱਜ 100 ਦੇ ਵਿੱਚੋਂ 90 ਲੋਕਾਂ ਦਾ ਬਿਜਲੀ ਬਿੱਲ ਜ਼ੀਰੋ ਆ ਰਿਹਾ ਪੰਜਾਬ ਦੇ ਅੰਦਰ। ਸੋ ਇਹ ਆ ਆਮ ਆਦਮੀ ਪਾਰਟੀ ਦੀ, ਸ੍ਰੀ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਦੀ ਗੁੱਡ ਗਵਰਨੈਂਸ, ਜਿਹੜੀ ਅੱਜ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਹੀ ਹੈ। ਸ਼ਾਨਦਾਰ ਢੰਗ ਦੇ ਨਾਲ ਚੋਣਾਂ ਜਿੱਤਾਂਗੇ, ਪੂਰੇ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਹੁੰਜਾ ਫਿਰ ਜਿੱਤ ਪ੍ਰਾਪਤ ਕਰੂਗੀ ਆਮ ਆਦਮੀ ਪਾਰਟੀ।
ਮੈਂ ਬਹੁਤ ਧੰਨਵਾਦ ਕਰਦਾ ਜੀ ਮੰਤਰੀ ਸਾਹਿਬ ਦਾ ਤੇ ਆਪਣੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ ਤੇ ਮੈਨੂੰ ਟਿਕਟ ਦਿੱਤੀ ਹੈ ਜੀ। ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਪੰਜਾਬ ਸਰਕਾਰ ਦੀਆਂ ਨੀਤੀਆਂ ਤੋਂ ਲੋਕ ਬਹੁਤ ਖੁਸ਼ ਨੇ ਜੀ। ਸਾਡੇ ਪਹਿਲਾਂ ਰੋਡ ਇੱਥੇ ਬਹੁਤ ਟੁੱਟੇ ਭੱਜੇ ਸੀ, ਹੁਣ ਮੰਤਰੀ ਸਾਹਿਬ ਜਦੋਂ ਦੇ ਇੱਥੇ ਆਏ ਨੇ, ਉਹਨਾਂ ਨੇ ਰੋਡ 18 ਫੁੱਟ, 16 ਫੁੱਟ ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਟਰਾਂਸਫਾਰਮਰ ਬਹੁਤ ਲੱਗੇ ਨੇ ਜੀ ਇੱਥੇ, ਤੇ ਹੋਰ ਵੀ ਜਿਹੜੀ ਕੋਈ ਕਮੀ ਪੇਸ਼ੀ ਹੋਏਗੀ ਤਾਂ ਆਪਣੀ ਕੋਸ਼ਿਸ਼ ਰਹੇਗੀ ਕਿ ਪੂਰੀ ਕੀਤੀ ਜਾਏਗੀ।
ਲੋਕਾਂ ਨੂੰ ਕੀ
ਲੋਕਾਂ ਨੂੰ ਇਹੀ ਅਪੀਲ ਕਰਨੇ ਚਾਹੁੰਦੇ ਆ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਜਿਤਾਓ, ਆਮ ਆਦਮੀ ਪਾਰਟੀ ਨੂੰ ਜਿਤਾਓ ਤੇ ਆਸ਼ੀਰਵਾਦ ਦੇਵੋ ਤੇ ਕੋਈ ਵੀ ਕਮੀ ਪੇਸ਼ੀ ਜਾਂ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ ਜੀ।
ਤੇ ਜਿਸ ਤਰ੍ਹਾਂ ਕਿ ਮੰਤਰੀ ਸਾਹਿਬ ਨੇ ਕਿਹਾ ਹੈ ਕਿ ਸਾਡੇ ਇਲਾਕੇ 'ਚ ਬਹੁਤ ਸਾਰੀਆਂ ਫੈਸਿਲਿਟੀ ਜਿਹੜੀਆਂ ਉਹ ਪੰਜਾਬ ਸਰਕਾਰ ਨੇ ਦਿੱਤੀਆਂ, ਐਜੂਕੇਸ਼ਨ, ਹੈਲਥ, ਜਿਹੜੀਆਂ ਸਾਡੀਆਂ ਬੇਸਿਕ ਨੀਡਸ ਹੈਗੀਆਂ, ਉਹ ਸਾਰੀਆਂ ਜਿਹੜੀਆਂ ਉਹ ਪੰਜਾਬ ਸਰਕਾਰ ਦੇ ਰਹੀ ਹੈ। ਇਸ ਕਰਕੇ ਜਿਹੜੇ ਯੂਥ ਹੈ, ਇਹ ਜਿਹੜਾ ਸਾਡਾ ਯੂਥ ਹੈ, ਸਾਰਾ ਜਿਹੜਾ ਅਗਰੈਸਰ ਹੈ ਆਮ ਆਦਮੀ ਪਾਰਟੀ ਦੀ ਤਰਫ। ਔਰ ਅਸੀਂ ਮੰਤਰੀ ਸਾਹਿਬ ਨੂੰ ਵੀ ਆਸ਼ਵਾਸਨ ਦਵਾਉਂਦੇ ਹਾਂ ਕਿ ਅਗਰ ਤੁਸੀਂ ਸਾਨੂੰ ਮੌਕਾ ਦਿੱਤਾ ਤੇ ਅਸੀਂ ਇਹਦਾ ਜੋ ਵੀ ਪਾਰਟੀ ਦਾ ਬੈਸਟ ਬੈਸਟ ਕਰਕੇ ਫੀਲਡ 'ਚ ਕੰਮ ਕਰਾਂਗੇ।
Thank you.